ਅਸੀਂ ਵੀ ਤੜਕੇ ਤੜਕੇ ਇੱਥੇ ਨੇੜੇ ਦੇ ਪਿੰਡਾਂ 'ਚ ਵੋਟਾਂ ਪੱਕੀਆਂ ਕਰਕੇ ਆਏ ਹਾਂ। ਜਿਹੜੀ ਵੀ ਪਾਰਟੀ ਨੂੰ ਸਹੀ ਲੱਗਦੀ ਹੈ, ਉਸ ਪਾਰਟੀ ਸਪੋਰਟ ਕਰੋ ਤੇ ਗੱਜ ਵੱਜ ਕੇ ਕਰੋ। ਇਸ ਰਾਹਾਂ ਤੇ ਇੱਕ ਬੰਦੇ ਦੀ ਬੜੀ ਦਹਿਸ਼ਤ ਰਹੀ ਹੈ, ਜਿਹਨੂੰ ਆਖਦੇ ਸੀ ਪਾਸ਼ਾ ਡਾਕੂ। ਤੇ ਆਹਦੇ ਵੀ ਬੰਦਾ ਵਧੀਆ ਸੀਗਾ, ਅਮੀਰਾਂ ਤੋਂ ਲੁੱਟ ਕੇ ਗਰੀਬਾਂ 'ਚ ਦਾਨ ਕਰ ਦਿੰਦਾ ਸੀਗਾ। ਫਿਲਮੀ ਕਹਾਣੀ ਸੀ ਪੂਰੀ। ਮੈਂ ਸੁਣਿਆ ਵੀ ਆਪਣੇ ਪਿੰਡ ਵੀ ਇੱਕ ਵਾਰੀ ਆਇਆ ਸੀ ਪਾਸ਼ਾ ਡਾਕੂ। ਕਹਿੰਦੇ ਆ ਵੀ ਇੱਥੇ ਪਾਸ਼ਾ ਡਾਕੂ ਨੇ ਇੱਕ ਬੰਦੇ ਨੂੰ, ਪਿੰਡ ਦੇ ਨੂੰ ਗੱਡੀ ਚਾੜਿਆ ਸੀਗਾ। ਕਿੰਨੀ ਗਰਮੀ ਹੈ, ਬਿੱਲੀ ਵਿਚਾਰੀ ਵੇਖਿਓ ਬੈਠੀ। ਤੇ ਨੌ ਦਿਨਾਂ ਵਿੱਚ ਕੋਈ ਮੀਂਹ ਨਹੀਂ, ਬਸ ਇੱਕ ਹੀ ਚੀਜ਼ ਵਧੂਗੀ, ਉਹ ਆ ਟੈਂਪਰੇਚਰ। ਆਏ ਆ ਰਹੇ ਮੁੰਡੇ ਨੌਜਵਾਨ ਮੁੱਕੇ ਮੂੰਹਾਂ ਤੇ ਵਲੇਟ ਕੇ ਗਰਮੀ ਤੋਂ ਬਚਣ ਬਾਰੇ। ਆਹਿਲਵੀਰ ਸਿੰਘ ਮਾਨ ਸਾਹਿਬ ਆਏ ਮਿਲਣ। ਹੋਰ ਮਾਨ ਸਾਹਿਬ?
ਵਧੀਆ। Harsimratkaurbadal ਜਿੱਤੂਗੀ।
ਜਿੰਦਾਬਾਦ।
ਜਿੰਦਾਬਾਦ।
ਜਿਹਨੂੰ ਵੀ ਵੋਟ ਪਾਉਣੀ ਹੈ, ਗੱਜ ਵੱਜ ਕੇ ਪਾਓ, ਹਿੱਕ ਠੋਕ ਕੇ ਪਾਓ, ਓਹਲੇ 'ਚ ਨਾ ਪਾਓ। ਬਾਕੀ ਦੋਸਤੋ, ਗਰਮੀ ਬਹੁਤ ਵੱਧ ਗਈ ਹੈ, ਕੋਸ਼ਿਸ਼ ਕਰੋ ਵੀ ਗਿਆਰਾਂ ਵਜੇ ਤੱਕ ਕੰਮ ਕਾਰ ਕਰ ਲ- ਕ- ਕਰਕੇ ਘਰੇ ਰਹੋ ਤੇ ਫਿਰ ਸ਼ਾਮ ਨੂੰ ਚਾਰ ਸਾਢੇ ਚਾਰ ਤੋਂ ਬਾਅਦ ਬਾਅਦ ਬਾਹਰ ਨਿਕਲੋ। ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਵੋਟਾਂ ਦਾ ਟਾਈਮ ਚੱਲੀ ਜਾਂਦਾ ਹੈ। ਅਸੀਂ ਵੀ ਤੜਕੇ ਤੜਕੇ ਇੱਥੇ ਨੇੜੇ ਦੇ ਪਿੰਡਾਂ 'ਚ ਵੋਟਾਂ ਪੱਕੀਆਂ ਕਰਕੇ ਆਏ ਹਾਂ। ਵੈਸੇ ਤਾਂ ਪੱਕੀਆਂ ਸੀਗੀਆਂ, ਥੋੜ੍ਹਾ ਜਿਹਾ ਐਂ ਵੀ ਰਸਤੇ ਤੋਂ ਉਤਰ ਗਏ ਸੀ, ਹੁਣ ਰਸਤੇ ਚੜ੍ਹਾ ਕੇ ਆਏ ਹਾਂ। ਤੇ ਤੁਸੀਂ ਵੀ ਜਿੱਥੇ ਇੱਥੇ ਮਤਲਬ ਤੁਹਾਡਾ ਕੋਈ ਰਿਸ਼ਤੇਦਾਰੀ ਪੈਂਦੀ ਹੈ ਜਾਂ ਕੋਈ ਜਾਣਦਾ ਤਾਂ ਜਿਹੜੀ ਵੀ ਪਾਰਟੀ ਨੂੰ ਸਹੀ ਲੱਗਦੀ ਹੈ, ਉਸ ਪਾਰਟੀ ਸਪੋਰਟ ਕਰੋ ਤੇ ਗੱਜ ਵੱਜ ਕੇ ਕਰੋ। ਅੱਜ ਤੋਂ ਕੁਝ ਸਮਾਂ ਪਹਿਲਾਂ ਇਸ ਰਾਹਾਂ ਤੇ ਇੱਕ ਬੰਦੇ ਦੀ ਬੜੀ ਦਹਿਸ਼ਤ ਰਹੀ ਹੈ। ਨਾਂ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ, ਜਿਹਨੂੰ ਆਖਦੇ ਸੀ ਪਾਸ਼ਾ ਡਾਕੂ। ਪਾਸ਼ਾ ਡਾਕੂ ਦੇ ਵੀ ਬੜੇ ਕਿੱਸੇ ਆ। ਤੇ ਜਦੋਂ ਕਦੇ ਆਪਾਂ ਗਏ ਮਣੀਆਂ ਵਾਲੇ, ਆਹਦੇ ਮਣੀਆਂ ਵਾਲੇ ਦਾ ਸੀਗਾ, ਤੇ ਮਣੀਆਂ ਵਾਲੇ ਕਿਸੇ ਬੰਦੇ ਨੂੰ ਪੁੱਛਾਂਗੇ, ਪੁਰਾਣੇ ਬੰਦੇ ਨੂੰ ਪਤਾ ਹੋਊਗਾ ਪਾਸ਼ਾ ਡਾਕੂ ਬਾਰੇ। ਤੇ ਆਹਦੇ ਵੀ ਬੰਦਾ ਵਧੀਆ ਸੀਗਾ, ਅਮੀਰਾਂ ਤੋਂ ਲੁੱਟ ਕੇ ਗਰੀਬਾਂ 'ਚ ਦਾਨ ਕਰ ਦਿੰਦਾ ਸੀਗਾ। ਫਿਲਮੀ ਕਹਾਣੀ ਸੀ ਪੂਰੀ। ਤੇ ਬਾਕੀ ਕੋਈ ਨਹੀਂ, ਕਿਸੇ ਸਿਆਣੇ ਜਿਹੇ ਬਜ਼ੁਰਗ ਦਾ ਪਤਾ ਕਰਾਂਗੇ ਆਪਾਂ ਮਣੀਆਂ ਵਾਲੇ ਦੇ ਵੀ ਪਾਸ਼ਾ ਡਾਕੂ ਕੀ ਸੀ, ਕੀ ਕਹਾਣੀ ਸੀ ਤੇ ਕਿੰਨਾ ਕੁ ਚੰਗਾ ਸੀ ਜਾਂ ਕਿੰਨਾ ਕੁ ਬੁਰਾ ਬੰਦਾ ਸੀਗਾ, ਤੇ ਬਾਕੀ ਉਹਦਾ ਪਰਿਵਾਰ ਕਿੱਥੇ ਹੈ, ਕੀ ਕਰਦੇ ਆ, ਸਾਰਾ ਆਪਾਂ ਪੁੱਛਾਂਗੇ। ਵਿਆਹਿਆ ਸੀ ਕਿ ਕੁਆਰਾ ਸੀ, ਆਪਾਂ ਨੂੰ ਤਾਂ ਐਵੇਂ ਨਹੀਂ ਪਤਾ। ਆਹਦੇ ਆ ਵੀ ਇੱਥੇ ਕਈ ਘਰਾਂ 'ਚ ਪੈਸਾ ਪੂਸਾ ਵੰਡ ਜਾਂਦਾ ਹੁੰਦਾ ਸੀ। ਮੈਂ ਸੁਣਿਆ ਵੀ ਆਪਣੇ ਪਿੰਡ ਵੀ ਇੱਕ ਵਾਰੀ ਆਇਆ ਸੀ ਪਾਸ਼ਾ ਡਾਕੂ, ਤੇ ਉਹ ਪੁੱਛਦਾ ਸੀ ਰਾਹ ਤੱਪੇ ਦਾ। ਤੇ ਇੱਕ ਬੰਦਾ ਨੇ ਮਤਲਬ ਦੱਸਤਾ ਡਰਦੇ ਨੇ ਵੀ ਰਾਹ ਭਾਈ ਇੱਧਰ ਨੂੰ ਆ।
ਤੇ ਉਹ ਬੰਦਾ ਉਹ ਬੰਦੇ ਨੂੰ ਆਦਾ ਕਿ ਆਹ ਲੈ ਬੋਰੀ ਪੈਸਿਆਂ ਦੀ, ਦੇਖ ਲਓ, ਮਤਲਬ ਐਂ ਦੇ ਜਾਂਦਾ ਹੁੰਦਾ ਸੀ ਆਦੇ ਵੀ ਬੋਰੀ ਪੈਸੇ ਦੀ ਫੜਾਉਣ ਲੱਗਿਆ ਉਹਨੂੰ, ਤਾਂ ਉਹਨੇ ਫੜੀ ਨਹੀਂ, ਡਰ ਗਿਆ ਉਹ। ਤੇ ਬਾਅਦ ਚ ਪਿੰਡ ਪਿੰਡ ਵਾਲੇ ਹੁਣ ਵੀ ਉਹਨੂੰ ਪੁੱਛਦੇ ਰਹੇ, ਥੋੜ੍ਹੇ ਚਿਰ ਪਹਿਲੇ ਇਹਦੀ ਮੌਤ ਹੋਈ ਹੈ, ਆਪਣੇ ਪਿੰਡ ਸੀਗਾ, ਤੇ ਉਹਨੂੰ ਪੁੱਛਦੇ ਹੁੰਦੇ ਵੀ ਤੂੰ ਪੈਸੇ ਕਿਉਂ ਨਹੀਂ ਫੜੇ, ਤਾਂ ਉਹ ਆਦਾ ਵੀ ਮੈਨੂੰ ਡਰ ਸੀ ਕਿਤੇ ਪੁਲਿਸ ਵਾਲਿਆਂ ਨੇ ਚੱਕ ਲੈਣਾ। ਡਰ ਤਾਂ ਫਿਰ ਹੁੰਦਾ ਹੀ ਹੈ, ਤੇ ਬਾਕੀ ਐਂ ਵੀ ਬੁਰੇ ਕੰਮ ਦਾ ਬੁਰਾ ਨਤੀਜਾ ਹੀ ਹੁੰਦਾ। ਤੇ ਇਹੋ ਜਿਹੇ ਕਿੱਸੇ ਮੈਂ ਕਈ ਤਾਂ ਸੁਣੇ ਆ, ਤੇ ਬਾਕੀ ਆਪਾਂ ਸਾਰਾ ਪਤਾ ਕਰਾਂਗੇ, ਫਿਰ ਤੁਹਾਨੂੰ ਡਿਟੇਲ ਨਾਲ ਪੂਰੀ ਵੀਡੀਓ ਬਣਾ ਕੇ ਦੱਸਾਂਗੇ। ਦੋਸਤੋ, ਆ ਸਾਹਮਣੇ ਤੁਹਾਨੂੰ ਦਰਖਤ ਦਿੰਦੇ ਹੋਣੇ ਆ ਸੈਂਟਰ 'ਚ, ਕਹਿੰਦੇ ਆ ਵੀ ਇੱਥੇ ਪਾਸ਼ੇ ਡਾਕੂ ਨੇ ਇੱਕ ਬੰਦੇ ਨੂੰ ਪਿੰਡ ਦੇ ਨੂੰ ਗੱਡੀ ਚਾੜਿਆ ਸੀਗਾ, ਤੇ ਬਾਕੀ ਆਪਾਂ ਨੂੰ ਜ਼ਿਆਦਾ ਪਤਾ ਨਹੀਂ, ਜੇ ਆਦੇ ਹੁੰਦੇ ਨਾ ਵੀ ਅਧੂਰਾ ਅਧੂਰੀ ਜਾਣਕਾਰੀ ਖਤਰਨਾਕ ਹੁੰਦੀ ਆ, ਉਹ ਗੱਲ ਹੈ। ਆਪਾਂ ਪੂਰਾ ਪਤਾ ਕਰਕੇ ਫਿਰ ਤੁਹਾਡੇ ਅੱਗੇ ਵੀਡੀਓ ਪੇਸ਼ ਕਰਾਂਗੇ, ਤੇ ਜੁੜੇ ਰਹੋ ਸਾਡੇ ਨਾਲ। ਵੱਧਦੇ ਆਪਾਂ ਇਹਦੇ ਬਲੌਗ ਵੱਲ। ਉਹ ਕਿੰਨੀ ਗਰਮੀ ਹੈ, ਬਿੱਲੀ ਵਿਚਾਰੀ ਵੇਖਿਓ ਬੈਠੀ, ਇਹ ਕੋਈ ਪਾਲਤੂ ਬਿੱਲੀ ਨਹੀਂ ਗੀ। ਆ ਹੁਣ ਦੇਖ ਲੈ ਭੱਜ ਗਈ, ਫਿਰ ਵਾਪਸ ਆ ਜੂਗੀ ਜਦੋਂ ਕੋਈ ਨਾ ਹੋਇਆ। ਚਲੋ ਵਿਚਾਰੀ ਆਰਾਮ ਕਰ ਰਹੀ ਸੀ, ਚਲੋ ਫੇਰ ਆ ਜੂਗੀ। ਹਾਂਜੀ ਦੋਸਤੋ, ਗਰਮੀ ਬਹੁਤ ਹੈ, ਮੈਂ ਤੇ ਮੇਰਾ ਪਰਛਾਵਾਂ ਜਾ ਰਹੇ ਹਾਂ ਗਰਮੀ 'ਚ। ਟੈਂਪਰੇਚਰ ਤਕਰੀਬਨ ਹੋਊਗਾ ਕੋਈ ਪੰਤਾਲੀ ਛਿਆਲੀ ਡਿਗਰੀ, ਬੁਰਾ ਹਾਲ ਆ, ਢੂੰਆਂ ਮੱਚੀ ਜਾਂਦੀਆਂ। ਅਸਲ ਨਾਲ election ਹੀ ਗਲਤ ਟਾਈਮ 'ਚ ਆ ਗਏ, election ਇਹ ਤੋਂ ਕੋਈ ਦੋ ਮਹੀਨੇ ਪਹਿਲਾਂ ਹੋਣੇ ਚਾਹੀਦੇ ਸੀ। ਨਾਲੇ ਵੋਟਰਾਂ ਨੂੰ ਸੌਖਾ ਸੀ, ਨਾਲੇ ਲੀਡਰਾਂ ਨੂੰ ਸੌਖਾ ਸੀ, ਸਭ ਨੂੰ ਸੌਖਾ ਸੀਗਾ। ਚਲੋ ਹੁਣ ਆ ਹੀ ਗਏ ਆ ਤਾਂ ਫਿਰ ਨਿਪਟਣਾ ਤਾਂ ਪੈਣਾ ਹੀ ਹੈ। ਬਾਕੀ ਦੋਸਤੋ, ਮੈਂ ਅੱਜ ਗੱਲ ਕਰ ਰਿਹਾ ਸੀਗਾ ਵੀ ਵੋਟ ਜਿੱਥੇ ਮਰਜ਼ੀ ਪਾਵੇ, ਜਿੱਥੇ ਮਨ ਮੰਨਦਾ ਬੰਦਾ ਉੱਥੇ ਪਾ ਦੇ, ਵੋਟ ਦਾ ਕੋਈ ਗੱਲ ਨਹੀਂ ਹੁੰਦੀ। ਜਿਹੜੀ ਪਾਰਟੀ ਨੂੰ ਦਿਲ ਮੰਨਦਾ ਉਸ ਪਾਰਟੀ ਨੂੰ ਪਾ ਦੇ ਬੰਦਾ, ਪਰ ਸਟੈਂਡ ਬੰਦੇ ਦਾ ਹੋਣਾ ਚਾਹੀਦਾ। ਮਤਲਬ ਬੰਦਾ ਹਿੱਕ ਠੋਕ ਕੇ ਆਖੇ ਵੀ ਹਾਂ ਮੈਂ ਇਸ ਪਾਰਟੀ ਨੂੰ ਵੋਟ ਪਾਉਣਾ, ਮੈਂ ਹਿੱਕ ਠੋਕ ਕੇ ਆਣਾ ਮੈਂ Akalidal ਨੂੰ ਪਾਉਣਾ। ਅਤੇ ਹਰੇਕ ਬੰਦੇ ਦਾ ਸਟੈਂਡ ਜ਼ਰੂਰ ਹੋਣਾ ਜ਼ਰੂਰ ਬਹੁਤ ਜ਼ਰੂਰੀ ਹੈ। ਆਪਣੇ ਤਾਂ ਲੋਕ ਨਾ ਹੁਣ ਕਈ ਤਾਂ ਇਹੋ ਜਿਹੇ ਆ, ਮਤਲਬ ਦੋਗਲੇ ਛੱਡੋ ਤੀਗਲੇ ਹੋ ਜਾਂਦੇ ਆ, ਉਹਨਾਂ ਦਾ ਭਰੋਸਾ ਹੀ ਕੋਈ ਨਹੀਂ। ਜਿਹੜੀ ਪਾਰਟੀ ਹਾਂਜੀ ਤੁਹਾਨੂੰ ਪਾਵਾਂਗੇ, ਹਾਂਜੀ ਤੁਹਾਨੂੰ ਪਾਵਾਂਗੇ, ਤੇ ਐਂ ਨਹੀਂ ਪਤਾ ਪਾਉਂਦੇ ਕਿਹਨੂੰ ਆ। ਇਹਨਾਂ ਚੀਜ਼ਾਂ ਨਾਲ ਤਾਂ ਚੰਗਾ ਬੰਦੇ ਦਾ ਸਟੈਂਡ ਹੋਵੇ, ਪਤਾ ਹੋਵੇ ਬੰਦਾ ਉਸੇ ਪਾਰਟੀ ਨੂੰ ਪਾਊਗਾ ਬਈ। ਹੂੰ ਅਤੇ ਹੁਣ ਖਰ ਖਰ ਲੀਡਰਾਂ ਦੇ ਸਟੈਂਡ ਤਾਂ ਰਹੇ ਨਹੀਂ ਹੁਣ, ਪਰ ਯਾਰ ਹਰੇਕ ਬੰਦੇ ਦਾ ਹੋਣਾ ਚਾਹੀਦਾ, ਠੀਕ ਹੈ। ਬੰਦੇ ਦਾ ਪਤਾ ਲੱਗਦਾ ਵਾਕਈ ਬੰਦਾ ਜੁਰਤ ਵਾਲਾ। ਹੂੰ ਅਤੇ ਚਲੋ ਇਹ ਕੰਮ ਤਾਂ ਚੱਲੀ ਜਾਣਾ ਦੋਸਤੋ, ਇਹ ਕੋਈ ਅੱਜ ਦਾ ਤਾਂ ਹੈ ਨਹੀਂ, ਬਹੁਤ ਸਾਲਾਂ ਤੋਂ ਹੀ ਚੱਲਦਾ ਆਉਂਦਾ। ਹੁਣ ਥੋੜ੍ਹੇ ਜ਼ਿਆਦਾ ਹੋ ਗਏ ਲੋਕ। ਅਤੇ ਬਾਕੀ ਵੇਖਦੇ ਕੀ ਬਣਦਾ ਫਿਰ ਵੋਟਾਂ 'ਚ। ਅੱਜ ਵੀਹ ਤਰੀਕ ਹੈ ਅਤੇ ਤੁਹਾਡੇ ਕੋਲ ਤਾਂ ਇੱਕੀ ਨੂੰ ਇਹ ਵੀਡੀਓ ਆਊਗੀ, ਅਤੇ ਲਾਲ ਸਾਹਿਬ ਰਹਿ ਜਾਣਗੇ ਦਿਨ ਸਾਰੇ ਨੌ, ਅਤੇ ਨੌ ਦਿਨਾਂ ਵਿੱਚ ਕੋਈ ਮੀਂਹ ਨਹੀਂ, ਬਸ ਇੱਕ ਹੀ ਚੀਜ਼ ਵਧੂਗੀ, ਉਹ ਆ ਟੈਂਪਰੇਚਰ। ਅਤੇ ਵੋਟਾਂ ਤਾਂ ਹੀ ਤਾਂ ਮੈਨੂੰ ਲੱਗਦਾ ਉਣੰਜਾ ਡਿਗਰੀ ਦੱਸੀ ਜਾਂਦੇ ਵਿੱਚ ਵਿੱਚ, ਬਾਕੀ ਲੱਗ ਜੂ ਪਤਾ ਕੀ ਬਣਦਾ। ਆਏਂ ਆ ਰਹੇ ਮੁੰਡੇ ਨੌਜਵਾਨ ਮੁੱਕੇ ਮੂੰਹਾਂ 'ਤੇ ਵਲੇਟ ਕੇ ਗਰਮੀ ਤੋਂ ਬਚਣ ਬਾਰੇ।
ਆਹ ਦੇਖੋ, ਆਹਿਲਵੀਰ ਸਿੰਘ ਮਾਨ ਸਾਹਿਬ ਆਏ ਮਿਲਣ। ਹੋਰ ਮਾਨ ਸਾਹਿਬ?
ਵਧੀਆ।
ਕੀ ਕਰਦੇ ਫਿਰਦੇ ਹੋ?
ਬਾਈ ਜੀ ਨੂੰ ਮਿਲਣ ਆਏ ਸੀ।
ਗਰਮੀ ਨਾਲ ਰੰਗ ਉੱਡਿਆ ਪਿਆ ਨਾ।
ਵੈਸੇ।
ਕਿੰਨੀ ਗਰਮੀ ਹੈ?
ਸਾਡੇ ਵਾਸਤੇ ਤਾਂ ਥੋੜੀ ਲੱਗਦੀ ਆ, ਬੱਚਿਆਂ ਨੂੰ ਮਹਿਸੂਸ ਨਹੀਂ ਹੁੰਦੀ।
ਕਿਉਂ? ਇਹ ਤਾਂ ਗੱਲ ਸਹੀ ਹੈ।
ਏਸੀ ਚ ਮੈਂ ਘੰਟਾ ਹੀ ਬਹਿਣਾ।
ਬਸ?
ਬਸ।
ਤੇ ਪਾਪਾ ਕਿੱਧਰ ਗਏ ਆ?
ਪਾਪਾ ਘਰੇ ਆ।
ਘਰੇ ਆ?
ਹੂੰ।
ਹੋਰ?
ਵਧੀਆ।
ਸਪੈਸ਼ਲ ਮਿਲਣਾ ਹੈ ਮੈਂ ਕਿਹਾ।
ਹੂੰ।
ਆ ਜਾ।
ਉਹ ਕੱਲ ਮਿਲੇ ਨਹੀਂ ਸੀ ਨਾ।
ਤਾਂ ਮਿਲਣ ਆਏ ਹੋ ਹੈਂ?
ਹਾਂਜੀ।
ਹੋਰ ਵਧੀਆ?
ਵਧੀਆ।
ਤੇ ਵੋਟਾਂ ਆ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅ, ਸਾਰਿਆਂ ਨੂੰ ਇਹੀ ਬੇਨਤੀ ਆ, ਆਪਣੇ akalidal ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਵੋਟਾਂ ਪਾਓ।
ਹੂੰ ਕਿਵੇਂ ਹੋ ਸਿੱਖ ਸਾਹਿਬ? ਹੈਂ? ਝੰਡਾ ਕਿੰਨੇ
ਦੂਜੇ ਆ ਯਾਰ, ਪੀ ਐਸ ਪੀ।
ਕਿੰਨੇ ਲੈਣੇ ਆ?
ਇਹੀ ਲੈਣੇ ਕੀ ਵਾਲੇ ਚੱਲਣ ਦੇ ਵਿੱਚ।
ਕਿੰਨੇ ਦੱਸ? ਆਪੇ ਝੰਡੇ ਤੇ ਆਪ ਸਟicker।
ਇੱਥੇ ਲਵਾਈ ਸੀ ਬਾਦਲ ਸਾਹਿਬ ਨੇ।
ਹੋਰ ਫਿਰ ਸਰ ਕਿੱਥੇ ਹੈ?
ਆਹ ਤੇਰੀ ਵੀਡੀਓ ਬਣੀ ਹੈ ਤੇਰੀ।
ਘਰੇ ਹੈ? ਤੇ ਹੈਲੋ ਤਾਂ ਕਰ ਲਾ।
ਕੁੱਤਾ ਪਿਆਰ ਦੇ।
Harsimratkaurbadal ਜਿੱਤੂਗੀ।
ਜਿੰਦਾਬਾਦ।
ਜਿੰਦਾਬਾਦ।
ਘੱਟੋ ਘੱਟ ਡੇਢ ਲੱਖ ਦੇ।
ਉਹ ਹੁਣ ਜਾਂਦੇ ਆ ਜੀ ਪਿੰਡ 'ਚ, ਕਰਦੇ ਆ ਸਾਰੇ ਮੀਟਿੰਗ ਮੂਟਿੰਗ। ਤੇ ਬਾਕੀ ਥੋੜੇ ਦਿਨਾਂ ਤੱਕ ਆਪਣੇ ਪਿੰਡ ਪ੍ਰੋਗਰਾਮ ਆ ਜੀ ਬੀਬਾ Harsimratkaurbadal ਜੀ ਦਾ, ਮੈਨੂੰ ਲੱਗਦਾ ਪੱਚੀ ਛੱਬੀ ਦੇ ਲਾਗੇ ਤਾਗੇ। ਤੇ ਉਸ ਹਿਸਾਬ ਨਾਲ ਫਿਰ ਉਹਦੀ ਵੀ ਤਿਆਰੀ ਕਰਨੀ ਹੈ, ਉਹਦੇ ਵੀ ਸੁਨੇਹੇ ਲਾਉਣੇ ਆ। ਬਾਕੀ ਕੱਲ੍ਹ ਨੂੰ ਤੜਕੇ ਮੀਟਿੰਗ ਹੈ ਜੀ ਨੌਜਵਾਨ ਮੁੰਡਿਆਂ ਦੀ ਸਰਪੰਚ ਸਾਹਿਬ ਨਾਲ, ਉੱਧਰ ਵੀ ਗੱਲਬਾਤ ਕਰਾਂਗੇ ਆਪਾਂ। ਤੇ ਹੁਣ ਤਾਂ election ਪੂਰਾ ਜ਼ੋਰ ਫੜ ਗਿਆ, ਸਾਰੀਆਂ ਪਾਰਟੀਆਂ ਆਪਦਾ ਆਪਦਾ ਜ਼ੋਰ ਲਾ ਰਹੀਆਂ, ਲਾਉਣਾ ਵੀ ਚਾਹੀਦਾ। ਤੇ ਬਾਕੀ ਦੋਸਤੋ ਮੈਂ ਫੇਰ ਕਹਿਣਾ ਗਾ, ਜਿਹਨੂੰ ਵੀ ਵੋਟ ਪਾਉਣੀ ਹੈ ਗੱਜ ਵੱਜ ਕੇ ਪਾਓ, ਹਿੱਕ ਠੋਕ ਕੇ ਪਾਓ, ਓਹਲੇ 'ਚ ਨਾ ਪਾਓ। ਸਿੱਧਾ ਸਿੱਧਾ ਕਹਿ ਦਿਓ ਵੀ ਇਸ ਤਰ੍ਹਾਂ ਵੀ ਇਸ ਪਾਰਟੀ ਨੂੰ ਵੋਟ ਪਾਉਣੀ ਹੈ ਜਿਹਨੇ ਤੁਹਾਡਾ ਫਾਇਦਾ ਕਰਾਇਆ। ਧੋਖੇ 'ਚ ਨਾ ਰੱਖੋ ਕਿਸੇ ਨੂੰ, ਕਿਉਂਕਿ ਸਹੀ ਬੰਦੇ ਦੀ ਨਿਸ਼ਾਨੀ ਉਹ ਹੁੰਦੀ ਜਿਹੜਾ ਬੰਦਾ ਹਿੱਕ ਠੋਕ ਕੇ ਆ ਕੇ ਮੈਂ ਤਾਂ ਇੱਥੇ ਖੜ੍ਹਾ ਤਾਂ ਖੜ੍ਹਾ, ਐ ਨਹੀਂ ਵੀ ਤੁਰੇ ਕਿਸੇ ਹੋਰ ਨਾਲ ਆ, ਵੋਟ ਕਿਸੇ ਹੋਰ ਨੂੰ ਆ, ਉਹਦਾ ਕੀ ਫਾਇਦਾ। ਪਰ ਤੁਰੇ ਤਾਂ ਕਈ ਵਾਰੀ ਤਿੰਨਾਂ ਨਾਲ ਵੀ ਰਹਿੰਦੇ ਆ, ਜਿਹੜੀਆਂ ਤਿੰਨ ਪਾਰਟੀਆਂ, ਚਾਰ ਪਾਰਟੀਆਂ, ਚਾਰਾਂ ਨਾਲ ਤੁਰੇ ਰਹਿੰਦੇ ਆ ਤੇ ਵੋਟ ਦਾ ਪਤਾ ਨਹੀਂ ਹੁੰਦਾ। ਹੈਂ, ਜ਼ਮੀਰ ਵੀ ਆਦਾ ਨਾ ਯਾਰ ਕੀ ਕਰੀ ਜਾਂਦੇ ਹੋ। ਜਾਗਦੀ ਜ਼ਮੀਰ ਆ ਨਾ, ਜਿਹਨੂੰ ਦਿਲ ਮੰਨਦਾ ਹਿੱਕ ਠੋਕ ਕੇ ਉਸੇ ਨੂੰ ਪਾਓ ਤੇ ਸ਼ਰੇਆਮ ਦੱਸ ਕੇ ਪਾਓ, ਝੰਡਾ ਲਾ ਲਓ। ਹੂੰ ਬਾਕੀ ਦੋਸਤੋ ਚੱਲੀ ਜਾਣਾ। ਤੇ ਅੱਜ ਲਈ ਇੰਨਾ ਹੀ, ਕੋਈ ਗਲਤੀ ਫਲਤੀ ਉਹਦੇ ਲਈ ਮਾਫੀ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਰੂਬਰੂ ਹੋਵਾਂਗੇ। ਬਾਕੀ ਦੋਸਤੋ ਗਰਮੀ ਬਹੁਤ ਵੱਧ ਗਈ ਹੈ, ਕੋਸ਼ਿਸ਼ ਕਰੋ ਵੀ ਗਿਆਰਾਂ ਵਜੇ ਤੱਕ ਕੰਮ ਕਾਰ ਕਰ ਲ ਕਰਕੇ ਘਰੇ ਰਹੋ ਤੇ ਫਿਰ ਸ਼ਾਮ ਨੂੰ ਚਾਰ ਸਾਢੇ ਚਾਰ ਤੋਂ ਬਾਅਦ ਬਾਅਦ ਬਾਹਰ ਨਿਕਲੋ। ਹੁਣ ਮੌਸਮ ਵਿਭਾਗ ਵਾਲੇ ਵੀ ਆਖੀ ਜਾਂਦੇ ਗਰਮੀ ਵਧੂਗੀ, ਸਾਰੇ ਆਖੀ ਜਾਂਦੇ ਆ, ਤਾਂ ਕਰਕੇ ਗਰਮੀ ਨਾਲ ਹੋਰ ਵੀ ਖਤਰਾ ਹੋ ਸਕਦਾ। ਆਪਦੇ ਘਰੇ ਰਹੋ, ਜੇ ਕਿਤੇ ਨਿਕਲਣਾ ਬਾਹਰ ਮਜਬੂਰੀ ਹੈ ਤਾਂ ਗਿੱਲਾ ਮੋਕਾ ਕਰਕੇ ਤੇ ਧਿਆਨ ਨਾਲ ਆਪਦੀ ਸੇਫਟੀ ਨਾਲ ਚੱਲੋ। ਓਕੇ ਦੋਸਤੋ, ਬਾਏ ਬਾਏ।